ਅੱਜ ਇਸ ਗੱਲ ਦਾ ਪਤਾ ਲੱਗ ਜੂਗਾ ਵੀ ਤੁਸੀਂ ਕੱਲੀਆਂ ਗੱਲਾਂ ਦੇ ਨਾਲ ਹੀ ਪੰਜਾਬੀ ਭਰਾਵਾਂ ਨੂੰ ਸਪੋਰਟ ਕਰਨ ਵਾਲੇ ਹੋ ਜਾਂ ਉਹਨਾਂ ਦੇ ਲਈ ਹੱਥ ਵਧਾ ਕੇ ਕੁਝ ਕਰਨਾ ਵੀ ਜਾਣਦੇ ਹੋ। ਇਹ ਜਿਹੜੇ ਗੁਰਸਿੱਖ ਭਰਾ ਨੂੰ ਤੁਸੀਂ ਵੇਖ ਰਹੇ ਹੋ, ਗੁਰਸਿੱਖ ਵੀਰ ਨੂੰ ਤੁਸੀਂ ਵੇਖ ਰਹੇ ਹੋ, ਇਹਦੇ ਮਾਪਿਓ ਬਹੁਤ ਬਿਰਧ ਨੇ। ਇਹ ਵਿਚਾਰਾ ਦਿਹਾੜੀ ਜਾਂਦਾ ਹੈ, ਦਿਹਾੜੀ ਦੇ ਨਾਲ ਨਾ ਤਾਂ ਉਹਨਾਂ ਦੀ ਦਵਾਈ ਆਉਂਦੀ ਹੈ ਤੇ ਘਰ ਦੀ ਰੋਟੀ ਹੀ ਇਹ ਵਿਚਾਰਾ ਮਸਾਂ ਜਿਹੜਾ ਆ ਉਹਨਾਂ ਦੇ ਲਈ ਪੂਰੀ ਕਰਦਾ ਆ। ਮੈਂ ਹੱਥ ਬੰਨ੍ਹ ਕੇ ਸਾਰੇ ਪੰਜਾਬੀ ਭਰਾਵਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਆਪਾਂ ਕਹਿੰਦੇ ਆ ਕਿ ਅਸੀਂ ਆਪਦੇ ਪੰਜਾਬੀ ਵੀਰਾਂ ਨੂੰ ਸਪੋਰਟ ਕਰੀਏ, ਅਸੀਂ ਆਪਦੇ ਪੰਜਾਬੀ ਵੀਰਾਂ ਨੂੰ ਅੱਗੇ ਲੈ ਕੇ ਆਈਏ। ਤਾਂ ਮੈਂ ਦੱਸਣਾ ਚਾਹੁੰਦਾ ਵੀ ਇਹ ਖਾਲਸਾ ਜੀ ਇੱਕ ਰੇਹੜੀ ਲਾਉਣੀ ਚਾਹੁੰਦੇ ਆ ਜਿਹਦੇ ਵਿੱਚ ਬਰਗਰ, ਪੀਜ਼ੇ ਜਾਂ ਜੋ ਵੀ ਇਦਾਂ ਦੇ ਸਨੈਕਸ ਹੁੰਦੇ ਆ, ਉਹ ਇਹ ਕੰਮ ਕਰਨਾ ਚਾਹੁੰਦੇ ਆ। ਤੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਅੱਜ ਇਸ ਵੀਡੀਓ ਦੇ ਸ਼ੇਅਰਾਂ ਤੋਂ, ਇਸ ਵੀਡੀਓ ਨੂੰ ਤੁਸੀਂ ਕਿੰਨਾ ਕੁ ਵਾਇਰਲ ਕਰਦੇ ਹੋ, ਕਿੰਨੇ ਕੁ ਲੋਕ ਮਦਦ ਦੇ ਲਈ, ਇਹਦੇ ਹੱਕ ਦੇ ਲਈ ਅੱਗੇ ਆਉਂਦੇ ਆ, ਇਹਦੇ ਤੋਂ ਪਤਾ ਲੱਗ ਜੂਗਾ ਵੀ ਗਰਾਊਂਡ ਰਿਪੋਰਟ ਕੀ ਹੈ ਤੇ ਫੇਸਬੁੱਕ ਦੀ ਰਿਪੋਰਟ ਕੀ ਹੈ। ਕਿ ਇਕੱਲਾ ਅਸੀਂ ਫੇਸਬੁੱਕ ਤੇ ਹੀ ਸਾਥ ਦੇਣ ਵਾਲੇ ਆ ਜਾਂ ਅਸਲ ਦੇ ਵਿੱਚ ਅਸੀਂ ਗਰਾਊਂਡ ਲੈਵਲ ਤੇ ਵੀ ਇਹਨਾਂ ਪਰਿਵਾਰਾਂ ਦੀ ਮਦਦ ਕਰਨ ਵਾਲੇ ਆ। ਸਿਰਫ ਇੱਕ ਰੇਹੜੀ ਚਾਹੀਦੀ ਹੈ ਤੇ ਥੋੜਾ ਜਿਹਾ ਸਮਾਨ ਚਾਹੀਦਾ ਰੇਹੜੀ ਤੇ ਪਾਉਣ ਵਾਸਤੇ। ਹੁਣ ਫੈਸਲਾ ਤੁਹਾਡੇ ਹੱਥ ਹੈ। ਅਗਲੀ ਸਾਰੀ ਪਰਿਵਾਰ ਦੀ ਡਿਟੇਲ ਤੁਸੀਂ ਲੈ ਸਕਦੇ ਹੋ। ਇਹ ਜਗਰਾਉਂ ਦੇ ਨੇ ਤੇ ਸਾਡਾ ਜਿਹੜਾ ਜਗਰਾਉਂ ਦਾ ਟੀਮ ਮੈਂਬਰ ਹੈ ਵੀਰ ਰਾਜਾ, ਉਹ ਵੀਡੀਓ ਦੇ ਵਿੱਚ ਤੁਹਾਨੂੰ ਸਾਰੀ ਡਿਟੇਲ ਦਊਗਾ। ਨੰਬਰ ਜਿਹੜਾ ਦਿੱਤਾ ਹੋਇਆ ਉਹ ਵੀਰ ਰਾਜੇ ਦਾ ਦਿੱਤਾ ਹੋਇਆ। ਇਸ ਨੰਬਰ ਤੇ ਕਾਲ ਕਰਕੇ ਤੁਸੀਂ ਖਾਲਸਾ ਜੀ ਦੀ ਸਾਰੀ ਜਾਣਕਾਰੀ ਲੈ ਸਕਦੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਸੀਂ ਮੇਰੇ ਨਾਲ ਖੜੇ ਵੀਰ ਨੂੰ ਦੇਖ ਰਹੇ ਹੋ, ਨੌਜਵਾਨ ਵੀਰ ਆ ਜੀ। ਇਹ ਮਿਹਨਤ ਕਰਨਾ ਚਾਹੁੰਦਾਗਾ। ਮਿਹਨਤ ਕਰਨ ਲਈ ਤੁਹਾਡਾ ਵੀਡੀਓ ਨੂੰ ਸ਼ੇਅਰ ਕਰਨਾ ਬਹੁਤ ਜ਼ਰੂਰੀ ਆ। ਤੁਸੀਂ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਓ, ਇੰਨਾ ਕੁ ਸ਼ੇਅਰ ਕਰ ਦਿਓ ਵੀ ਕਿਸੇ ਸਿੱਖ ਭਰਾ ਕੋਲੇ ਇਹ ਵੀਡੀਓ ਪਹੁੰਚ ਜਾਵੇ, ਉਹ ਆਪਣੇ ਵੀਰ ਦੀ, ਖਾਲਸਾ ਜੀ ਦੀ ਮਦਦ ਕਰ ਦੇਣ। ਖਾਲਸਾ ਜੀ ਦੇ ਮਾਤਾ ਪਿਤਾ ਨੇ ਜੋ ਉਹ ਬਿਮਾਰ ਰਹਿੰਦੇ ਨੇ, ਬਜ਼ੁਰਗ ਨੇ। ਵੀਰ ਦਿਹਾੜੀ ਦੱਪਾ ਕਰਦਾ ਸੀਗਾ, ਪਰ ਦਿਹਾੜੀ ਦੱਪੇ ਨਾਲ ਗੁਜ਼ਾਰਾ ਨਹੀਂ ਹੋ ਰਿਹਾ ਗਾ। ਘਰ ਦਾ ਮਾਂ ਪਿਓ ਬਿਮਾਰ ਕਰਕੇ ਉਹਨਾਂ ਦੀ ਦਵਾਈ ਬੂਟੀ ਤੇ ਖਰਚਾ ਬਹੁਤ ਜ਼ਿਆਦਾ ਹੋ ਜਾਂਦਾ। ਬਾਕੀ ਤੁਹਾਨੂੰ ਵੀ ਪਤਾ ਹੈਗਾ ਦਿਹਾੜੀ ਦਾ ਕਦੇ ਲੱਗਦੀ ਆ, ਕਦੇ ਨਹੀਂ ਲੱਗਦੀਗੀ। ਸੋ ਸੰਗਤ ਜੀ, ਬਸ ਇੰਨੀ ਕੁ ਬੇਨਤੀ ਆ ਵੀ ਆਹ ਰੂਪ ਨੂੰ ਦੇਖ ਕੇ ਇਹਨਾਂ ਦੀ ਮਦਦ ਕਰ ਦਿਓ। ਇਹਨਾਂ ਵੀਰ ਨੇ ਕੰਮ ਚਲਾਉਣਾ ਹੈਗਾ। ਵੀਰ ਕਹਿੰਦਾ ਕਿ ਮੈਂ ਮੈਨੂੰ ਕੋਈ ਰੇਹੜੀ ਲੈ ਦਿਓ, ਮੈਂ ਬਰਗਰ ਬਰਗਰ ਵਗੈਰਾ, ਬਰਗਰ ਪੀਜ਼ਾ ਵਗੈਰਾ ਜੋ ਵੀ ਹੁੰਦਾ ਹੈਗਾ ਸਨੈਕਸ, ਉਹਦਾ ਕੰਮ ਚਲਾਉਣਾ ਵੀਰ ਨੇ। ਸੋ ਖਾਲਸਾ ਰੂਪ ਆ ਜੀ, ਤੁਸੀਂ ਦੇਖ ਸਕਦੇ ਹੋ ਨਸ਼ੇ ਤੋਂ ਰਹਿਤ ਆ ਵੀਰ, ਕਿਉਂਕਿ ਜਦੋਂ ਰੂਪ ਹੀ ਇਹ ਬਾਣਾ ਹੀ ਇਹ ਆ ਗਿਆ, ਫਿਰ ਇਹਦੇ ਅੱਗੇ ਤਾਂ ਕੁਝ ਵੀ ਨਹੀਂ ਗਾ, ਹਨਾ। ਤੇ ਸੋ ਮੈਂ ਤਾਂ ਇੰਨਾ ਕੀ ਕਹੂੰਗਾ ਵੀ ਆਹ ਰੂਪ ਨੂੰ ਦੇਖ ਕੇ ਤੁਸੀਂ ਵੀਰ ਦੀ ਮਦਦ ਕਰ ਦਿਓ। ਪੰਜਾਬੀ ਵੀਰ, ਪੰਜਾਬੀ ਉਹ ਪੰਜਾਬੀ ਦੀ ਹੈਲਪ ਕਰ ਦਿਓ। ਪੰਜਾਬੀ ਵੀਰ ਆ, ਮਿਹਨਤ ਕਰਨਾ ਚਾਹੁੰਦਾ ਗਾ, ਮਿਹਨਤ ਕਰਕੇ ਆਪਦੇ ਮਾਂ ਪਿਓ ਦਾ ਸਹਾਰਾ ਬਣਨਾ ਚਾਹੁੰਦਾ। ਸੋ ਪਲੀਜ਼ ਮੈਂ ਮੈਂ ਤਾਂ ਇੰਨਾ ਕੀ ਕਹੂੰਗਾ ਵੀ ਤੁਹਾਡੀ ਮਦਦ ਕਰਨਾ ਬਣਦਾ ਹੈਗਾ। ਵੀਰ, ਕੀ ਕੀ ਤੁਹਾਡੇ ਘਰ ਦੇ ਕੀ ਹਾਲਾਤ ਨੇ?
ਹਾਲਾਤ ਜੀ ਪਹਿਲਾਂ ਖਰਾਬ ਹੀ ਹੈ ਜੀ, ਮੰਮੀ ਡੈਡੀ ਨਾਲ ਬਿਮਾਰ ਰਹਿੰਦੇ ਆ। ਪਹਿਲਾਂ ਮੈਂ ਹੁਣ ਦਿਹਾੜੀ ਵੀ ਜਾਂਦਾ ਰਿਹਾ ਜਾਂ ਮੀਂਹ ਪੈਣ ਕਰਕੇ ਥੋੜ੍ਹਾ ਜਿਹਾ ਦਿਹਾੜੀ 'ਤੇ ਪ੍ਰੋਬਲਮ ਆ ਰਹੀ ਸੀਗੀ ਅਤੇ ਕੰਮ ਕਾਰ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਜੇ ਜਾਈਦਾ ਵੀ ਆ ਜੀ, ਤੰਬਾਕੂ ਵਾਲੇ ਆ ਜੀ ਚਾਰੇ ਪਾਸੇ, ਅਤੇ ਉਹਦੇ ਕਰਕੇ ਕੰਮ ਕਰਨਾ ਵੀ ਥੋੜ੍ਹਾ ਜਿਹਾ ਔਖਾ ਲੱਗਦਾ ਵਾ।
ਅੱਛਾ, ਤੁਸੀਂ ਕਹਿ ਰਹੇ ਹੋ ਕਿ ਜਿਹੜਾ ਤੁਹਾਡਾ ਰੂਪ ਆ, ਇਹਦੇ ਕਰਕੇ ਤੁਹਾਨੂੰ ਤੰਬਾਕੂ ਦੇ ਵਿੱਚ ਵੀ ਕੰਮ ਤੁਹਾਨੂੰ ਲੱਗਦਾ ਹੈਗਾ ਵੀ ਉਹਨਾਂ ਦੇ ਵਿੱਚ ਮੈਨੂੰ ਕੰਮ ਨਹੀਂ ਕਰਨਾ ਚਾਹੀਦਾ?
ਤੰਬਾਕੂ ਦੇ ਵਿੱਚ ਬਹੁਤ ਬਹੁਤ ਨਹੀਂ, ਮੈਂ ਜਾਇਆ ਵੀ ਚੁੱਕਿਆ ਜੀ, ਕਈ ਬੰਦੇ ਕਹੀਦਾ ਵੀ ਆ ਬੰਦੇ ਨੂੰ ਕਹਿੰਦੇ ਵੀ ਤੁਸੀਂ ਆਪਦਾ ਤੰਬਾਕੂ ਚੀਜ਼ ਕਰਨੀ ਸੇਵਨ ਜਾਂ ਤੁਸੀਂ ਸਾਈਡ 'ਤੇ ਹੋ ਜਾਓ, ਉਹ ਸਾਈਡ 'ਤੇ ਵੀ ਨਹੀਂ ਹੁੰਦੇ, ਫਿਰ ਉੱਥੋਂ ਮੈਨੂੰ ਹਟਣਾ।
ਤੁਸੀਂ ਹੁਣ ਸੰਗਤ ਨੂੰ ਕੀ ਕਹਿਣਾ ਚਾਹੁੰਦੇ ਹੋ?
ਵੀ ਵੱਧ ਤੋਂ ਵੱਧ ਮੇਰੀ ਹੈਲਪ ਕਰੋ ਜੀ ਅਤੇ ਮੈਂ ਆਪਦਾ ਜਿਹੜਾ ਕੰਮ ਆ ਕਾਰਜ ਸ਼ੁਰੂ ਕਰ ਸਕਾਂ ਜੀ, ਕੋਈ ਵੀ ਜਿਵੇਂ ਮੰਨ ਲਓ ਰੇਹੜੀ ਹੋ ਗਈ ਹੈ ਨਾ, ਮੈਂ ਬਰਗਰ ਵਗੈਰਾ ਜਾਂ ਕੁਛ ਨਾ ਕੁਛ ਸ਼ੁਰੂ ਕਰ।
ਅੱਛਾ, ਤੁਸੀਂ ਬਣਾ ਲੈਂਦੇ ਹੋ?
ਹਾਂਜੀ, ਮੈਂ ਬਣਾ ਲਿਆ।
ਸੋ ਸੰਗਤ ਜੀ, ਵੀਰ ਨੇ ਤੁਹਾਨੂੰ ਦੱਸਿਆ ਹੈਗਾ ਕਿ ਵੀਰ ਦਾ ਜੋ ਰੂਪ ਆ, ਉਹਦੇ ਕਰਕੇ ਜਦੋਂ ਦਿਹਾੜੀ ਕਰਨ ਜਾਂਦਾ ਹੈਗਾ, ਉੱਥੇ ਇਹਨਾਂ ਨੂੰ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਆ। ਤਾਂ ਵੀਰ ਜੀ, ਇੰਨੀ ਕੁ ਬੇਨਤੀ ਆ ਬਸ, ਵੀਰ ਨੂੰ ਇੱਕ ਰੇਹੜੀ ਲੈ ਦਿਓ। ਵੀਰ ਕਹਿੰਦਾ ਕਿ ਮੈਂ ਉਹਦੇ ਵਿੱਚ ਕੰਮ ਕਰ ਲੂੰਗਾ, ਮੈਨੂੰ ਬਰਗਰ ਵਗੈਰਾ ਬਣਾਉਣੇ ਆਉਂਦੇ, ਮੈਂ ਉਹ ਬਣਾ ਕੇ ਆਪਦੇ ਘਰ ਦਾ ਗੁਜ਼ਾਰਾ ਕਰ ਲੂੰਗਾ। ਸੋ ਸੰਗਤ ਜੀ, ਜ਼ਿਆਦਾ ਕਹਿਣ ਦੀ ਲੋੜ ਹੀ ਨਹੀਂ ਗੀ। ਇੱਕ ਨੌਜਵਾਨ ਵੀਰ ਸਿੱਧੇ ਰਾਹ ਪੈ ਰਿਹਾ ਹੈਗਾ, ਆਪਣੀ ਮਿਹਨਤ ਮਜ਼ਦੂਰੀ ਕਰਕੇ ਆਪਣੇ ਮਾਂ ਪਿਓ ਨੂੰ ਪਾਲਣਾ ਹੈਗਾ, ਆਪਣੇ ਮਾਂ ਪਿਓ ਦਾ ਸਹਾਰਾ ਬਣਨਾ ਚਾਹੁੰਦਾ ਹੈਗਾ। ਸੋ ਸੰਗਤ ਜੀ, ਕਿਰਪਾ ਕਰਕੇ ਇੱਕ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਭਰਾ ਦੀ ਜਿੰਨੀ ਵੀ ਹੋ ਸਕਦਾ ਗਾ ਉਨੀ ਕੁ ਮਦਦ ਕਰ ਦਿਓ। ਸੋ ਇੰਨਾ ਕਹਿੰਦੇ ਹੋਏ ਖਿਮਾ ਦੇ ਜਾਚਕ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।